ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸ਼ਿਖਾ ਗਰਗ। ਅੱਜ ਆਪਾਂ ਡਿਸਕਸ ਕਰਾਂਗੇ, ਅੱਜ ਮੈਂ ਤੁਹਾਨੂੰ ਦੱਸਾਂਗੀ ਨੋਹਾਂ ਦੇ ਉੱਤੇ ਆਈਆਂ ਲਾਈਨਾਂ ਬਾਰੇ। ਇਹ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਸਿੱਧੀਆਂ ਤੇ ਟੇਢੀਆਂ। ਇਹ ਬਹੁਤ ਸਾਰੇ ਡੈਫੀਸ਼ੀਐਂਸੀਆਂ ਜਾਂ ਕਮੀਆਂ ਕਰਕੇ ਹੁੰਦੀਆਂ ਨੇ। ਸਭ ਤੋਂ ਕਾਮਨ ਕਮੀ ਹੁੰਦੀ ਹੈ ਖੂਨ ਦੀ ਕਮੀ। ਖੂਨ ਦੀ ਕਮੀ ਦਾ ਮਤਲਬ ਸਿਰਫ ਹੀਮੋਗਲੋਬਿਨ ਨਹੀਂ, ਉਹਦੇ ਵਿੱਚ ਜਿਹੜਾ ਆਇਰਨ ਦੀ ਕਮੀ ਹੁੰਦੀ ਹੈ, ਵਿਟਾਮਿਨ ਡੀ ਦੀ ਕਮੀ ਹੈ, ਵਿਟਾਮਿਨ ਬੀ ਬਾਰਾਂ ਦੀ ਕਮੀ ਹੈ ਜਾਂ ਪ੍ਰੋਟੀਨ ਦੀ ਕਮੀ ਹੈ। ਉਹਨਾਂ ਕਰਕੇ ਨਹੁੰ ਹੋ ਜਾਂਦੇ ਹੈ ਬ੍ਰਿਟਲ, ਵਿਚ ਮੀਨਸ ਇੱਕ ਮਿੰਟ 'ਚ ਟੁੱਟ ਜਾਂਦੇ ਹੈ, ਜਗ੍ਹਾ ਜਗ੍ਹਾ ਤੋਂ ਟੁੱਟਣਗੇ। ਜਦੋਂ ਤੁਸੀਂ ਨਾਖੂਨ ਕੱਟਦੇ ਹੋ, ਕੜਕ ਕੜਕ ਦੀ ਆਵਾਜ਼ ਆਉਂਦੀ ਹੈ, ਕਿਉਂਕਿ ਤੁਹਾਡੇ ਨਹੁੰ ਟੁੱਟ ਰਹੇ ਨੇ। ਤਾਂ ਇਸ ਕਰਕੇ ਅੱਜ ਹੀ ਤੁਸੀਂ ਆਪਣੇ ਪਹਿਲਾਂ ਜਾ ਕੇ ਟੈਸਟ ਕਰਾਓ, ਜਿਹਦੇ ਵਿੱਚ ਇੰਕਲੂਡ ਹੋਊਗਾ ਹੀਮੋਗਲੋਬਿਨ, ਤੁਹਾਡਾ ਆਇਰਨ ਦੇ ਲੈਵਲ ਸਾਰੇ ਬਾਡੀ ਦੇ, ਵਿਟਾਮਿਨ ਡੀ ਤੇ ਵਿਟਾਮਿਨ ਬੀ ਬਾਰਾਂ। ਇਹ ਇੱਕ ਬੇਸਿਕ, ਬਿਲਕੁਲ ਆਮ ਸਿੰਪਲ ਟੈਸਟ ਨੇ। ਇਹ ਕਰਾਉਣੇ ਬਹੁਤ ਜ਼ਰੂਰੀ ਨੇ ਤਾਂ ਕਿ ਤੁਹਾਨੂੰ ਚੈੱਕ ਹੋ ਸਕੇ ਕਿ ਤੁਹਾਡੇ 'ਚ ਕਿਹੜੇ ਚੀਜ਼ ਦੀ ਘਾਟ ਹੈ, ਤਾਂ ਕਿ ਤੁਸੀਂ ਉਹਨੂੰ ਪੂਰਾ ਕਰ ਸਕੋ। ਧੰਨਵਾਦ।